ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਵੀਰੋ, ਅਗੇਤੀਆਂ ਬਿਜਾਈ ਵਾਲੀਆਂ ਕਣਕਾਂ ਦੀ ਵਾਢੀ ਸ਼ੁਰੂ ਹੋ ਗਈ ਹੈ, ਤਾਂ ਉਹਨਾਂ ਦੇ ਯਕੀਨੀ ਨਾਲ ਝਾੜ ਆਉਣੇ ਵੀ ਸਟਾਰਟ ਹੋ ਗਏ ਆ। ਤਾਂ ਹੁਣ ਅਗੇਤੀ ਬਿਜਾਈ ਵਾਲੀਆਂ ਕੁਝ ਕੁ ਕਿਸਮਾਂ ਦੀ ਜਿੱਦਾਂ ਅਤੇ ਕਿੰਨੇ ਉਹਨਾਂ ਦੇ ਝਾੜ ਆ ਆ ਰਹੇ ਆ, ਉਹਨਾਂ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਅਤੇ ਇਹਨਾਂ ਵਿੱਚੋਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ, ਯਾਨੀ ਕਿ ਆਪਾਂ ਵੈਰਾਈਟੀਆਂ ਦਾ ਨਾਮ ਦੱਸਦੇ ਹਾਂ ਤੁਹਾਨੂੰ: ਡੀ ਬੀ ਡਬਲਿਊ ਤਿੰਨ ਸੌ ਸਤਾਈ, ਡੀ ਬੀ ਡਬਲਿਊ ਇੱਕ ਸੌ ਸਤਾਸੀ, ਪੀ ਬੀ ਡਬਲਿਊ ਅੱਠ ਸੌ ਛੱਬੀ ਅਤੇ ਸ਼੍ਰੀ ਰਾਮ ਦੀ ਤਿੰਨ ਸੌ ਤਿੰਨ। ਇਹਨਾਂ ਚਾਰ ਵੈਰਾਈਟੀਆਂ ਦੇ ਆਪਾਂ ਨੂੰ ਵੀਰ ਨੇ ਮੈਸੇਜ ਕਰਕੇ ਦੱਸਿਆ ਕਿ ਇਹਨਾਂ ਦੇ ਇੰਨੇ ਝਾੜ ਆਏ ਅਗੇਤੀ ਬਿਜਾਈ ਦੇ ਵਾਲੇ। ਤਾਂ ਉਸੇ ਦੀ ਆਪਾਂ ਰਿਪੋਰਟ ਚਲੋ ਸੋਚਿਆ ਕਿ ਕਿਸਾਨ ਵੀਰਾਂ ਨਾਲ ਸ਼ੇਅਰ ਕਰ ਦਈਏ ਕਿ ਕੁਝ ਨਾ ਕੁਝ ਆਪਾਂ ਨੂੰ ਝਾੜ ਤੋਂ ਅੰਦਾਜ਼ਾ ਹੋ ਸਕੇ ਕਿ ਆਪਣੀ ਵੈਰਾਈਟੀ ਕਿੰਨਾ ਕੁ ਝਾੜ ਦੇ ਸਕਦੀ ਆ। ਤਾਂ ਜਿਹੜੇ ਵੀਰ ਚੈਨਲ 'ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲੈਣ, ਤਾਂ ਕਿ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਸਭ ਤੋਂ ਉਹਨਾਂ ਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਤਾਂ ਪਹਿਲੇ ਨੰਬਰ 'ਤੇ ਕਿਸਾਨ ਵੀਰ, ਜਿਹੜੀ ਆ ਜ਼ਿਆਦਾ ਕਹਿੰਦੇ ਕਿ ਦਿੱਕਤ ਸਿੱਟੇ ਜੇ ਖਰਾਬ ਹੋ ਗਏ ਜਾਂ ਕਾਂ ਆਪਣੀ ਕਣਕ ਰੰਗ ਵਟਾ ਗਈ, ਤੇ ਪਰ ਆਪਣੇ ਇੱਧਰ ਤਰਨਤਾਰਨ ਏਰੀਏ ਦੇ ਵਿੱਚ ਕਿਸਾਨ ਵੀਰੋ ਇਹੋ ਜਿਹੀ ਕੋਈ ਦਿੱਕਤ ਦੇਖਣ ਨੂੰ ਆਪਣੇ ਤਾਂ ਜ਼ਮੀਨ ਦੇ ਵਿੱਚ ਨਹੀਂ ਮਿਲੀ। ਤਾਂ ਆਪਾਂ ਨੂੰ ਕਿਸਾਨ ਵੀਰੋ ਝਾੜ ਸ਼ੇਅਰ ਕਰਦੇ ਹਾਂ। ਤਾਂ ਪਹਿਲੇ ਨੰਬਰ 'ਤੇ ਕਿਸਾਨ ਵੀਰੋ ਆਪਾਂ ਕਰਦੇ ਹਾਂ ਡੀ ਬੀ ਡਬਲਿਊ ਤਿੰਨ ਸੌ ਸਤਾਈ ਦੀ ਗੱਲ। ਤਾਂ ਇਹ ਆਪਾਂ ਨੂੰ ਕਿਸਾਨ ਵੀਰ ਨੇ ਮੈਸੇਜ ਕਰਕੇ ਆਪਾਂ ਨੂੰ ਝਾੜ ਸ਼ੇਅਰ ਕੀਤਾ ਕਿ ਇਹਦਾ ਕਿਸਾਨ ਵੀਰੋ ਝਾੜ ਆਇਆ ਹੈ ਚੌ ਸਾਢੇ ਚੌਵੀ ਕੁਇੰਟਲ। ਤਾਂ ਦੂਜੇ ਨੰਬਰ 'ਤੇ ਆਪਾਂ ਜਿਹੜੀ ਡੀ ਬੀ ਡਬਲਿਊ ਇੱਕ ਸੌ ਸਤਾਸੀ ਆ, ਇਹਦੇ ਝਾੜ ਦੀ ਕਰੀਏ ਤੇ ਇਹਦਾ ਸਾਢੇ ਪੰਜੀ ਕੁਇੰਟਲ, ਯਾਨੀ ਕਿ ਪੌਣੇ ਕੁ ਛੱਬੀ ਕੁਇੰਟਲ ਦੇ ਲਾਗੇ ਵੀਰ ਨੇ ਝਾੜ ਦੱਸਿਆ। ਤਾਂ ਇੱਕ ਸੌ ਸਤਾਸੀ ਦਾ ਆਪਾਂ ਚਲੋ ਪੱਚੀ ਕੁਇੰਟਲ ਹੀ ਲਾ ਲਈਏ, ਜੇ ਪੌਣੇ ਕੁ ਛੱਬੀ ਕੁਇੰਟਲ, ਸਾਢੇ ਪੰਜੀ ਕੁਇੰਟਲ ਉਹਨੇ ਝਾੜ ਦੱਸਿਆ ਵੈਸੇ। ਤਾਂ ਅੱਗੇ ਆਪਾਂ ਕਰਦੇ ਗੱਲ ਪੀ ਬੀ ਡਬਲਿਊ ਅੱਠ ਸੌ ਛੱਬੀ ਦੀ। ਤਾਂ ਇਹਦਾ ਕਿਸਾਨ ਵੀਰ ਨੇ ਆਪਾਂ ਨੂੰ ਝਾੜ ਦੱਸਿਆ ਹੈ ਚੌਵੀ ਕੁਇੰਟਲ। ਤਾਂ ਅੱਗੇ ਆਪਾਂ ਗੱਲ ਕਰਦੇ ਹਾਂ ਸ਼੍ਰੀ ਰਾਮ ਦੀ ਤਿੰਨ ਸੌ ਤਿੰਨ ਵੈਰਾਈਟੀ ਦੀ। ਤਾਂ ਇਹਦਾ ਕਿਸਾਨ ਵੀਰੋ ਉਸ ਵੀਰ ਨੇ ਝਾੜ ਦੱਸਿਆ, ਉਸੇ ਏਰੀਏ ਦੇ ਉਸੇ ਪਿੰਡ ਦੇ ਕਿਸਾਨ ਵੀਰ ਨੇ। ਤਾਂ ਇਹਦਾ ਝਾੜ ਬਿਲਕੁਲ ਉਹਨਾਂ ਦੱਸਿਆ ਕਿ ਅਠਾਰਾਂ ਕੁ ਕੁਇੰਟਲ ਇਹਦਾ ਝਾੜ ਆਇਆ ਹੈ। ਪਤਾ ਨਹੀਂ ਜਾਂ ਉਹ ਬੀਜ ਨਕਲੀ ਸੀ, ਅਸਲੀ ਸੀ, ਜਾਂ ਫਿਰ ਉਹ ਵੈਰਾਈਟੀ ਉਸ ਇਲਾਕੇ ਦੇ ਵਿੱਚ ਪਾਸ ਨਹੀਂ ਹੋਈ। ਕਿਉਂਕਿ ਇੱਕ ਗੱਲ ਆਪਾਂ ਕਿਸਾਨ ਵੀਰੋ ਹਮੇਸ਼ਾ ਨੋਟ ਕਰਕੇ ਰੱਖਣੀ ਕਿ ਹਰ ਇੱਕ ਵੈਰਾਈਟੀ ਹਰ ਇੱਕ ਏਰੀਏ ਦੇ ਵਿੱਚ ਚੰਗਾ ਝਾੜ ਨਹੀਂ ਦਿੰਦੀ। ਕਈ ਜਗ੍ਹਾ 'ਤੇ ਤਿੰਨ ਸੌ ਤਿੰਨ, ਸ਼੍ਰੀ ਰਾਮ ਦੀ ਜਿਹੜੀ ਤਿੰਨ ਸੌ ਤਿੰਨ ਆ, ਇਹ ਬਹੁਤ ਚੰਗਾ ਝਾੜ ਦਿੰਦੀ, ਕਈ ਕਈ ਏਰੀਆ ਦੇ ਵਿੱਚ ਨਹੀਂ ਪਾਸ, ਕਿਉਂਕਿ ਜ਼ਮੀਨਾਂ ਦੇ ਜਿਹੜੇ ਛੰਡ ਹੁੰਦੇ, ਜਿੱਦਾਂ ਆਪਾਂ ਕਹੀਏ ਕਿਤੇ ਰੇਤਲੀ ਜ਼ਮੀਨ, ਕਿਤੇ ਡਾਕਰ, ਕਿਤੇ ਭਾਰੀਆਂ ਜਾਂ ਹੌਲੀਆਂ ਜ਼ਮੀਨਾਂ, ਮਾੜੇ ਪਾਣੀ, ਇਹ ਕਈ ਕਾਰਨ ਹੋ ਸਕਦੇ ਝਾੜ ਦੇ। ਨਕਲੀ ਬੀਜ ਬੀਜ ਜਾਂ ਫਿਰ ਆਪਣੀ ਬਿਜਾਈ ਦਾ ਟਾਈਮ ਪੀਰੀਅਡ ਗਲਤ ਹੋਣਾ, ਜਾਂ ਫਿਰ ਵੈਰਾਈਟੀ ਅਗੇਤੀ ਜਾਂ ਪਛੇਤੀ ਲੱਗ ਜਾਣੀ, ਉਹਨੂੰ ਪਾਣੀ ਸਹੀ ਟਾਈਮ ਨਾ ਲੱਗਣਾ, ਖਾਦ ਖੁਰਾਕ ਦੀ ਘਾਟ, ਸਪਰੇਅ ਗਲਤ, ਜਾਂ ਫਿਰ ਉੱਤੇ ਨਦੀਨ ਨਾਸ਼ਕ ਸਟਰੋਂਗ ਹੋ ਜਾਣੇ। ਇਹ ਨਾ ਕਈ ਕਾਰਨ ਹੋ ਜਾਂਦੇ, ਇੱਕ ਕਾਰਨ ਨਹੀਂ ਹੁੰਦਾ ਝਾੜ ਘਟਣ ਦਾ।
ਤਾਂ ਇਹਦੇ ਵਿੱਚ ਆਪਾਂ ਕਿਸੇ ਵੈਰਾਈਟੀ ਨੂੰ ਨਹੀਂ ਮਾੜਾ ਕਹਿ ਸਕਦੇ, ਕਿਉਂਕਿ ਕਈ ਏਰੀਆ 'ਚ ਕਈ ਵੈਰਾਈਟੀ ਚੰਗੀਆਂ ਝਾੜ ਦਿੰਦੀਆਂ। ਤਾਂ ਜਿਹੜੇ ਤੁਹਾਡੇ ਏਰੀਏ 'ਚ ਤੁਹਾਨੂੰ ਚੰਗੀ ਵੈਰਾਈਟੀ ਝਾੜ ਦਿੰਦੀ ਜਾਂ ਫਿਰ ਤੁਹਾਡੇ ਵਾਢੀ ਸ਼ੁਰੂ ਹੋਈ, ਕਿਹੜੇ ਏਰੀਏ 'ਚ ਵਾਢੀ ਤੁਹਾਡੇ ਸ਼ੁਰੂ ਹੋਈ ਆ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੀ ਕਣਕ ਵੱਢੀ ਆ, ਤਾਂ ਉਹਦਾ ਕਿੰਨਾ ਝਾੜ ਆਇਆ, ਤਾਂ ਕਿ ਕਿਸਾਨ ਵੀਰਾਂ ਤੱਕ ਜਾਣਕਾਰੀ ਸਾਂ ਸਾਂਝੀ ਹੋ ਸਕੇ, ਉਹਨਾਂ ਨੂੰ ਪਤਾ ਲੱਗੇ ਕਿ ਇਸ ਏਰੀਏ ਦੇ ਵਿੱਚ ਆਹ ਵੈਰਾਈਟੀ ਕਾਮਯਾਬ। ਅਤੇ ਇਹ ਕਿਸਾਨ ਵੀਰੋ ਆਪਾਂ ਝਾੜ ਕੀਤਾ ਸੀ ਯੂਪੀ ਏਰੀਏ ਦੇ ਆਪਣੇ ਕਿਸਾਨ ਮਿੱਤਰ ਨੇ ਆਪਾਂ ਨੂੰ ਸ਼ੇਅਰ ਕੀਤਾ ਝਾੜ, ਤਾਂ ਇਹ ਆਪਾਂ ਅੱਗੇ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ। ਬਾਕੀ ਪੰਜਾਬ ਦੇ ਵਿੱਚ ਇੱਕ ਦੋ ਦਿਨਾਂ ਤੱਕ ਵਾਢੀ ਸ਼ੁਰੂ ਹੋਣ ਵਾਲੀ ਆ, ਤਾਂ ਬਾਕੀ ਤੁਸੀਂ ਦੱਸ ਦਿਓ ਜੇ ਤੁਹਾਡੇ ਏਰੀਏ 'ਚ ਵਾਢੀ ਸ਼ੁਰੂ ਹੋਈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਣੇ ਏਰੀਏ 'ਚ ਇੱਕ ਦੋ ਦਿਨਾਂ ਤੱਕ ਵਾਢੀ ਸਟਾਰਟ ਹੋ ਜਾਣੀ ਅਗੇਤੀਆਂ ਕਣਕਾਂ ਦੀ, ਕਿਉਂਕਿ ਜੇ ਆ ਜਿੱਦਾਂ ਮੌਸਮ ਖਰਾਬ ਹੋਣ ਜਾ ਰਿਹਾ, ਜੇ ਤਾਂ ਮੌਸਮ ਖਰਾਬ ਨਹੀਂ ਹੁੰਦਾ ਤਾਂ ਚ ਆਪਣੇ ਵਧੀਆ ਤਰੀਕੇ ਨਾਲ ਵਾਢੀ ਸਟਾਰਟ ਹੋ ਜੂਗੀ। ਤਾਂ ਹੁਣ ਦੇਖੋ ਮੌਸਮ 'ਤੇ ਮੌਸਮ ਕਿੱਦਾਂ ਦਾ ਰਹਿੰਦਾ, ਕਿਉਂਕਿ ਮੌਸਮ 'ਤੇ ਹੁਣ ਡਿਪੈਂਡ ਕਰਦਾ ਆਪਣੀ ਵਾਢੀ ਲੇਟ ਸ਼ੁਰੂ ਹੋਊ ਜਾਂ ਫਿਰ ਥੋੜ੍ਹਾ ਜਿਹਾ ਅਗੇਤੀ ਸ਼ੁਰੂ ਹੋ ਜੂਗੀ। ਤਾਂ ਇੱਕ ਗੱਲ ਕਿਸਾਨ ਵੀਰੋ ਨੋਟ ਜ਼ਰੂਰ ਕਰਿਓ ਕਿ ਮੌਸਮ ਤੋਂ ਡਰਦੇ ਆਪਣੀ ਫਸਲ ਨੂੰ ਕੱਚਿਆਂ ਨਾ ਵਢਾਇਓ। ਜੇ ਤਾਂ ਤੁਹਾਨੂੰ ਲੱਗਦਾ ਕਿ ਸਾਡੀ ਕਣਕ ਕ ਇੱਕ ਜਾਂ ਦੋ ਦਿਨ ਤੱਕ ਪੱਕ ਜਾਣੀ, ਤਾਂ ਤੁਸੀਂ ਫਿਰ ਮੌਸਮ ਨੂੰ ਦੇਖਦੇ ਆਪਣੀ ਕਣਕ ਵਢਾ ਸਕਦੇ। ਜੇ ਤੁਹਾਡੀ ਵੈਰਾਈਟੀ ਚਾਰ ਤੋਂ ਪੰਜ ਦਿਨ ਲੈਂਦੀ ਹੈ ਜੇ ਜਾਂ ਇਸ ਤੋਂ ਜ਼ਿਆਦਾ ਦਿਨ ਲੈਂਦੀ ਆ, ਤਾਂ ਤੁਸੀਂ ਕਿਸਾਨ ਵੀਰੋ ਹਮੇਸ਼ਾ ਹੀ ਉਹਨੂੰ ਮੌਸਮ ਤੋਂ ਨਾ ਡਰਿਓ, ਉਹਨੂੰ ਵੈਰਾਈਟੀ ਨੂੰ ਪੂਰਾ ਪਕਾ ਕੇ ਅਤੇ ਫਿਰ ਵਢਾਉਣ ਦੀ ਕੋਸ਼ਿਸ਼ ਕਰਨੀ ਆ। ਤਾਂ ਐਵੇਂ ਤੁਸੀਂ ਜਲਦਬਾਜ਼ੀ ਨਾ ਕਰਿਓ। ਜੇ ਤੁਹਾਨੂੰ ਲੱਗਦਾ ਕਿ ਸਾਡੀ ਵੈਰਾਈਟੀ ਇੱਕ ਜਾਂ ਦੋ ਦਿਨ 'ਚ ਪੱਕ ਜਾਂ ਪੱਕ ਗਈ ਆ, ਦਾਣੇ ਚੰਗੇ ਬਣ ਗਏ ਆ, ਤਾਂ ਤੁਸੀਂ ਉਹਨੂੰ ਫਿਰ ਵਢਾ ਸਕਦੇ ਜੇ। ਤਾਂ ਵੀਡੀਓ ਚੰਗੇ ਲੱਗੇ ਲਾਇਕ ਸ਼ੇਅਰ ਜ਼ਰੂਰ ਕਰਿਓ। ਦੇਖਣ ਲਈ ਬਹੁਤ ਬਹੁਤ ਧੰਨਵਾਦ।